ਅਨਮੋਲ ਨੂੰ ਜਦੋਂ ਉਹ ਚਿੱਠੀ ਉਹਦੀ ਭੂਆ ਨੇ ਮੈਸੇਜ ਰਾਹੀਂ ਫਾਰਵਰਡ ਕੀਤੀ ਤਾਂ ਉਸ ਨੂੰ ਪੜ੍ਹ ਕੇ ਉਸ ਦੀਆਂ ਧਾਹਾਂ ਨਿਕਲ ਗਈਆਂ। ਕਿੰਨਾ ਹੀ ਸਮਾਂ ਉਹਨੂੰ ਸਮਝ ਨਹੀਂ ਸੀ ਆ ਰਹੀ ਕਿ ਉਹ ਇਸ 'ਤੇ ਕੀ ਰਿਐਕਟ ਕਰੇ। ਚਿੱਠੀ ਵਿੱਚ ਲਿਖਿਆ ਸੀ, ਧੀਏ, ਤੂੰ ਹੀ ਮੇਰਾ ਇਕੱਲਾ ਸਹਾਰਾ ਸੀ। ਜਦ ਦੀ ਤੂੰ ਵਿਦੇਸ਼ ਗਈ ਆਂ, ਮੇਰਾ ਜੀਅ ਨਹੀਂ ਲੱਗਦਾ ਇਕੱਲੀ ਦਾ ਘਰੇ। ਮੈਂ ਭਾਵੇਂ ਤੈਨੂੰ ਫੋਨ ਕਰ ਲੈਂਦੀ ਸੀ ਤਾਂ ਵੀ ਤੇਰੀ ਯਾਦ ਆਉਂਦੀ ਰਹਿੰਦੀ ਸੀ। ਤੂੰ ਅਕਸਰ ਪੁੱਛਦੀ ਸੀ ਨਾ ਵੀ ਹੋਰਾਂ ਜਵਾਕਾਂ ਵਾਂਗੂ ਤੇਰੇ ਮੰਮੀ ਡੈਡੀ ਦਿਖਦੇ ਨੇ, ਠੀਕ ਨੇ। ਧੀਏ, ਮੈਨੂੰ ਨਹੀਂ ਪਤਾ ਵੀ ਮੈਂ ਕਿੰਨਾ ਸਮਾਂ ਹੋਰ ਜੀਊਂ। ਕੀ ਪਤਾ ਉਦੋਂ ਨੂੰ ਮੈਂ ਰੱਬ ਨੂੰ ਪਿਆਰੀ ਹੋ ਜਾਂ ਜਦੋਂ ਨੂੰ ਤੂੰ ਵਾਪਸ ਆਉਣਾ। ਇਹ ਸੱਚ ਜਾਣਨ ਦਾ ਤੇਰਾ ਹੱਕ ਹੈ। ਮੈਂ ਤਾਂਹੀਓਂ ਇਸ ਕਾਗਜ਼ 'ਤੇ ਉਹ ਸਭ ਸਵਾਲਾਂ ਦੇ ਜਵਾਬ ਲਿਖ ਰਹੀ ਹਾਂ। ਅੱਜ ਤੋਂ 25 ਸਾਲ ਪਹਿਲਾਂ ਆਪਣਾ ਪਰਿਵਾਰ ਵੀ ਹੱਸਦਾ ਵਸਦਾ ਸੀ। ਤੇਰੇ ਮੰਮੀ ਤੇ ਡੈਡੀ ਦਾ ਵਿਆਹ ਕੀਤਾ ਸੀ। ਸਾਰੇ ਖੁਸ਼ ਸੀ। 2 ਸਾਲ ਬਾਅਦ ਤੂੰ ਸਾਡੇ ਘਰੇ ਆਈ। ਆਪਣਾ ਪਰਿਵਾਰ ਖੁਸ਼ ਦੇਖ ਕੇ ਮੈਂ ਵੀ ਬਹੁਤ ਖੁਸ਼ ਸੀ, ਪਰ ਸ਼ਰੀਕਾ ਸਾਰਾ ਸੜ ਗਿਆ ਸੀ। ਧੀਏ, ਤੇਰੇ ਦਾਦਾ ਜੀ ਨੂੰ ਵੀ ਜ਼ਮੀਨ ਪਿੱਛੇ ਆਪਣੀ ਜਾਨ ਗਵਾਉਣੀ ਪਈ। ਤੇਰੇ ਡੈਡੀ ਨੂੰ ਮੈਂ ਇਕੱਲੀ ਨੇ ਪਾਲਿਆ। ਤੇਰੀ ਭੂਆ ਵੀ ਬਿਨਾਂ ਬਾਪੂ ਤੋਂ ਵਿਆਹੀ ਮੈਂ ਇਕੱਲੀ ਨੇ। ਸ਼ਰੀਕੇ ਕਰਕੇ ਜਦੋਂ ਤੇਰਾ ਡੈਡੀ ਵੱਡਾ ਹੋਇਆ ਤਾਂ ਫਿਰ ਉਹੀ ਨਿਆਈਂ ਵਾਲੀ ਜ਼ਮੀਨ ਨੂੰ ਲੈ ਕੇ ਝਗੜੇ ਹੋਣ ਲੱਗ ਗਏ। ਮੈਂ ਤੇਰੇ ਡੈਡੀ ਨੂੰ ਬਹੁਤ ਸਮਝਾਉਂਦੀ ਵੀ ਪੁੱਤਰਾ, ਆਪਣੇ ਕੋਲ 4 ਕਿੱਲੇ ਆਪਣੇ ਹੈਗੇ ਆ, ਜੇ ਸ਼ਰੀਕ ਤੇਰੇ ਦਾਦਾ ਜੀ ਵਾਲੀ ਜ਼ਮੀਨ ਨਹੀਂ ਛੱਡਦੇ, ਆਪਣੇ ਹਿੱਸੇ ਦੀ ਤਾਂ ਨਾ ਸਹੀ। ਜਾਨ ਪਿਆਰੀ ਮੈਨੂੰ ਤੇਰੀ, ਨਾ ਕਿ ਜ਼ਮੀਨ। ਮੁਕੱਦਮਾ ਲੜਨ ਲੱਗ ਪਿਆ ਤੇਰਾ ਡੈਡੀ। ਉਦੋਂ ਤੂੰ 2 ਸਾਲਾਂ ਦੀ ਸੀ ਜਦੋਂ ਆਪਣੇ ਵੱਲ ਦਾ ਫੈਸਲਾ ਹੋ ਗਿਆ, ਪਰ ਸ਼ਰੀਕੇ ਨੂੰ ਇਹ ਗੱਲ ਚੰਗੀ ਨਾ ਲੱਗੀ। ਉਹਨਾਂ ਨੇ ਮੇਰੇ ਪੁੱਤ ਨੂੰ ਮਾਰ ਦਿੱਤਾ। ਬਹੁਤ ਕੋਸ਼ਿਸ਼ ਵੀ ਕੀਤੀ ਪੁਲਿਸ ਉਹਨਾਂ ਨੂੰ ਫੜ ਲੈਣ, ਪਰ ਪੁਲਿਸ ਪੈਸੇ ਦੀਆਂ ਖੇਡਾਂ ਸਭ। ਤੇਰੀ ਮੰਮੀ ਦਾ ਰੋ ਰੋ ਬੁਰਾ ਹਾਲ ਸੀ। ਜਦੋਂ ਵੀ ਇਹ ਗੱਲ ਮੈਨੂੰ ਯਾਦ ਆਉਂਦੀ ਆ, ਮੇਰਾ ਰੋਣਾ ਨਿਕਲ ਜਾਂਦਾ, ਪਰ ਫਿਰ ਵੀ ਉਹਨੇ ਮੈਨੂੰ ਸੰਭਾਲਿਆ ਤੇ ਨਾਲੇ ਤੈਨੂੰ। ਤੇਰੇ ਡੈਡੀ ਦੀ ਮੌਤ ਤੋਂ ਬਾਅਦ ਤੇਰੀ ਮੰਮੀ ਨੇ ਮੇਰੇ ਨਾਲ ਰਹਿਣ ਦਾ ਫੈਸਲਾ ਲਿਆ, ਪਰ ਲੋਕ ਇੱਥੇ ਵੱਸਣ ਦਿੰਦੇ ਨਾ।
ਤੇਰੀ ਮੰਮੀ ਤਾਂ ਤੇਰੇ ਕੋਲ ਰਹਿਣਾ ਚਾਹੁੰਦੀ ਸੀ, ਪਰ ਕਿਸੇ ਨੇ ਇਹੋ ਜਿਹੀ ਉਂਗਲ ਲਾਈ ਤੇਰੇ ਨਾਨਕਿਆਂ ਨੂੰ ਵੀ ਉਹ ਆਏ ਤੇ ਤੇਰੀ ਮੰਮੀ ਨੂੰ ਨਾਲ ਲੈ ਗਏ। ਮੈਂ ਬਹੁਤ ਮਿੰਨਤਾਂ ਤਰਲੇ ਕੀਤੇ, ਪਰ ਉਹਨਾਂ ਨੇ ਜਦੋਂ ਇਹ ਕਿਹਾ ਜੇ ਸਾਡੀ ਕੁੜੀ ਕੋਲ ਇਸ ਕੁੜੀ ਦੀ ਜਗ੍ਹਾ ਮੁੰਡਾ ਹੁੰਦਾ ਫਿਰ ਵੀ ਅਸੀਂ ਆਪਦੀ ਕੁੜੀ ਨੂੰ ਇੱਥੇ ਛੱਡ ਦਿੰਦੇ, ਪਰ ਨਹੀਂ, ਰੋਂਦੀ ਕੁਰਲਾਉਂਦੀ ਨੂੰ ਉਹ ਆਪਦੇ ਪਿੰਡ ਲੈ ਗਏ ਤੇ ਤੈਨੂੰ ਮੇਰੇ ਕੋਲ ਛੱਡ ਗਏ। ਠੇਕਾ ਚਾਹੇ ਆਉਂਦਾ ਸੀ, ਪਰ ਫਿਰ ਵੀ ਦੁੱਖ ਸੁੱਖ ਸਮੇਂ ਉਦੋਂ ਤੇਰੇ ਭੂਆ ਫੁੱਫੜ ਜੀ ਨੇ ਆਪਣਾ ਪੱਲਾ ਫੜਿਆ। ਆਪਾਂ ਨੂੰ ਜਦੋਂ ਵੀ ਲੋੜ ਹੁੰਦੀ ਮੈਨੂੰ ਉਹ ਆਉਂਦੇ ਜਾਂਦੇ, ਚਾਹੇ ਦਿਨ ਹੋਵੇ ਤੇ ਚਾਹੇ ਰਾਤ। ਜਿਵੇਂ ਜਿਵੇਂ ਸਮਾਂ ਗੁਜ਼ਰਦਾ ਗਿਆ ਤੂੰ ਵੱਡੀ ਹੋਈ। ਅੱਜ ਤੱਕ ਮੇਰੇ ਜਿਊਣ ਦੀ ਵਜ੍ਹਾ ਤੈਨੂੰ ਦੇਖ ਦੇਖ ਕੇ ਹੀ ਤੇਰੀ ਦਾਦੀ ਨੇ ਇੰਨੀ ਉਮਰ ਭੋਗ ਲਈ। ਜਿਵੇਂ ਜਿਵੇਂ ਤੂੰ 12ਵੀਂ ਪਾਸ ਕੀਤੀ, ਦਿਲ 'ਚ ਉਹੀ ਖ਼ਤਰਨਾਕ ਖ਼ਿਆਲ ਆਉਣ ਲੱਗੇ। ਤੇਰੀ ਭੂਆ ਤੇ ਫੁੱਫੜ ਨਾਲ ਸਲਾਹ ਕੀਤੀ ਵੀ ਹੁਣ ਕੀ ਕਰਾਂ, ਤਾਂ ਤੇਰੇ ਫੁੱਫੜ ਨੇ ਸਲਾਹ ਦਿੱਤੀ ਵੀ ਬਾਹਰ ਭੇਜ ਦਿੰਦੇ ਆਂ ਅਨਮੋਲ ਨੂੰ। ਤੂੰ ਉਹ ਕੋਰਸ ਵਧੀਆ ਕੀਤਾ ਤੇ ਬਾਹਰ ਤੁਰ ਗਈ। ਤੇਰੀ ਫਿਕਰ ਵੀ ਖ਼ਤਮ ਤੇ ਮੈਂ ਵੀ ਖ਼ਤਮ। ਬਸ ਤੇਰੇ 'ਚ ਤਾਂ ਮੇਰੀ ਜਾਨ ਵੱਸਦੀ ਸੀ। ਜਦੋਂ ਤੂੰ ਹੀ ਤੁਰ ਗਈ ਮੇਰੇ ਸਾਹ ਲੈਣ ਦੀ ਵਜ੍ਹਾ ਵੀ ਮੇਰੇ ਕੋਲੋਂ ਹੌਲੀ-ਹੌਲੀ ਦੂਰ ਹੁੰਦੀ ਰਹੀ। ਜਦ ਤੱਕ ਤੈਨੂੰ ਇਹ ਚਿੱਠੀ ਮਿਲੇ ਸ਼ਾਇਦ ਮੈਂ ਨਾ ਹੋਵਾਂ, ਪਰ ਧੀਏ ਮੈਂ ਆਪਦੇ ਪੁੱਤ ਦੀ ਅਮਾਨਤ ਨੂੰ ਸਹੀ ਤਰ੍ਹਾਂ ਉਹਦੇ ਪੈਰਾਂ 'ਤੇ ਖੜ੍ਹਾ ਕੀਤਾ। ਇਸ ਗੱਲ ਨਾਲ ਮੇਰੀ ਰੂਹ ਨੂੰ ਜ਼ਰੂਰ ਹੀ ਸਕੂਨ ਮਿਲਦਾ। ਮੈਨੂੰ ਪਤਾ ਏ ਤੂੰ ਬਹੁਤ ਰੋਣਾ ਇਹ ਪੜ੍ਹ ਕੇ, ਪਰ ਤੇਰੀ ਦਾਦੀ ਹਮੇਸ਼ਾ ਤੇਰੇ ਨਾਲ ਐ। ਬਸ ਕਦੇ ਵੀ ਕਿਸੇ ਪਿੱਛੇ ਨਾ ਲੱਗੀਂ ਤੇ ਆਪਦੀ ਜ਼ਿੰਦਗੀ ਦਾ ਹਰੇਕ ਫੈਸਲਾ ਆਪ ਲਈਂ। ਮੇਰੇ ਵੱਲੋਂ ਬਹੁਤ ਸਾਰਾ ਅਸ਼ੀਰਵਾਦ ਤੇ ਹਮੇਸ਼ਾ ਖੁਸ਼ ਰਹੀਂ। ਇਹ ਸਭ ਪੜ੍ਹ ਕੇ ਅਨਮੋਲ ਨੇ ਅੱਖੀਂ ਹੰਝੂ ਤੇ ਉਹਨਾਂ ਭੂਆ ਨੂੰ ਫੋਨ ਕੀਤਾ ਤੇ ਕਿਹਾ, ਦਾਦੀ ਜੀ ਕਿੱਥੇ ਨੇ? ਭੂਆ ਨੇ ਹਲਕੀ ਜਿਹੀ ਆਵਾਜ਼ ਵਿੱਚ ਕਿਹਾ ਵੀ ਮਾਤਾ ਜੀ ਕੱਲ੍ਹ ਸੁਰਗਵਾਸ ਹੋ ਗਏ। ਗਵਾਂਢ ਵਿੱਚ ਰਹਿੰਦੀ ਕੰਮ ਵਾਲੀ ਨੇ ਇਹ ਚਿੱਠੀ ਫੜਾਈ ਸੀ ਤੇ ਕਿਹਾ ਵੀ ਦਾਦੀ ਜੀ ਵਾਲਾ ਹੀ ਯਾਦ ਕਰਦੇ ਸੀ ਅਨਮੋਲ ਨੂੰ, ਉਹਦੇ ਕੱਪੜੇ ਰੋਜ਼ ਧੋਂਦੇ ਸੀ, ਉਹਦੀ ਰੋਟੀ ਵੀ ਬਣਾਉਂਦੇ ਸੀ ਸਵੇਰੇ ਸ਼ਾਮ। ਜਦੋਂ ਮੈਂ ਘਰੇ ਕੰਮ ਕਰਨ ਜਾਂਦੀ ਤਾਂ ਕਹਿੰਦੇ ਵੀ ਅਨਮੋਲ ਦਾ ਕਮਰਾ ਸਾਫ਼ ਕਰ ਚੰਗੀ ਤਰ੍ਹਾਂ। ਇਹ ਕਹਿੰਦੇ ਰਹਿੰਦੇ ਭੂਆ ਜੀ ਦਾ ਗਲਾ ਭਰ ਆਇਆ।
ਅਨਮੋਲ ਦੇ ਅੱਖੋਂ ਅੱਥਰੂ ਨਹੀਂ ਸੀ ਰੁਕ ਰਹੇ। ਕੌਣ ਜਾਣਦਾ ਹੁੰਦਾ ਇਵੇਂ ਦੇ ਵੀ ਰਿਸ਼ਤੇ ਹੁੰਦੇ ਆ ਜਿਨ੍ਹਾਂ ਵਿੱਚ ਸਿਰਫ ਫਿਕਰ ਤੇ ਪਿਆਰ ਹੁੰਦਾ, ਪਰ ਅਕਸਰ ਸ਼ਰੀਕਪਣਾ ਘਰ ਤਬਾਹ ਕਰ ਦਿੰਦਾ ਹੈ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਵੀ ਜਾਂਦੇ ਜਾਂਦੇ ਜ਼ਰੂਰ ਕਰ ਦਿਓ ਜੀ। ਫਿਰ ਮਿਲਦੇ ਹਾਂ ਕਿਸੇ ਨਵੀਂ ਕਹਾਣੀ ਨਾਲ। ਧੰਨਵਾਦ।